ਗੁਰਦਾਸਪੁਰ ਦੇ ਥਾਣਾ ਸਦਰ ਦੇ ਤਹਿਤ ਆਉਂਦੇ ਪਿੰਡ ਪੂਰੇਵਾਲ ਅਰਾਇਆਂ ਵਿਖੇ ਇੱਕ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ 5000 ਦੇ ਕਰੀਬ ਨਕਦੀ ਅਤੇ ਹਜ਼ਾਰਾਂ ਰੁਪਏ ਦੀਆਂ ਦਵਾਈਆਂ ਚੋਰੀਆਂ ਕਰਕੇ ਲੈ ਗਏ ਦੁਕਾਨ ਦੇ ਮਾਲਕ ਸਿਕੰਦਰਪਾਲ ਸਿੰਘ ਨੇ ਦੱਸਿਆ ਕਿ ਉਹ ਕਮਾਲਪੁਰ ਅਫਗਾਨਾ ਵਿੱਚ ਰਹਿੰਦਾ ਹੈ ਤੇ ਪੂਰੇਵਾਲ ਅਰਾਇਆਂ ਵਿਖੇ ਪਾਲ ਮੈਡੀਕਲ ਸਟੋਰ ਦੇ ਨਾਂ ਤੇ ਮੈਡੀਕਲ ਸਟੋਰ ਚਲਾਉਂਦਾ ਹੈ ਸਵੇਰੇ ਉਸ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਜਦੋਂ ਦੁਕਾਨ ਦੇ ਅੰਦਰ ਦੇਖਿਆ ਤਾਂ ਚੋਰ ਗੱਲੇ ਵਿੱਚ ਪਈ 5000 ਰੁਪਏ ਦੇ ਕਰੀਬ ਨਕਦੀ ਅਤੇ 15-16000 ਰੁਪਏ ਮੁੱਲ ਦੀਆਂ ਦਵਾਈਆਂ ਵੀ ਚੋਰੀ ਕਰਕੇ ਲੈ ਗਏ ਮੇਰਾ ਨਾਮ ਸਿਕੰਦਰਪਾਲ ਸਿੰਘ ਜੀ ਪਿੰਡ ਮੇਰਾ ਕਮਾਲਪੁਰ ਅਫਗਾਨਾ ਜੀ ਜੋ ਮੈਡੀਕਲ ਸਟੋਰ ਹੈ ਪੂਰੋਵਾਰ ਅਰਾਈਆਂ ਦੇ ਵਿੱਚ ਹੈ ਮੈਂ ਰਾਤ 8 ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਰੇਰੇ ਮੈਨੂੰ 5 ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ ਤੇ ਮੈਨੂੰ ਪਿੰਡੋਂ ਕਿਸੇ ਵੀਰ ਭਰਾ ਨੇ ਫੋਨ ਕੀਤਾ ਸੀ ਕਿ ਦੁਕਾਨ ਤੇ ਚੋਰੀ ਹੋ ਗਈ ਹੈ ਸ਼ਟਰ ਚੁੱਕਿਆ ਗਿਆ ਵਾ ਤੁਸੀਂ ਇੱਥੇ ਪੁੱਛੋ ਜਿੰਨਾ ਦਾ ਨੁਕਸਾਨ ਹੋਇਆ ਠੀਕ ਹੈ ਨੁਕਸਾਨ ਭਾਈ ਗੱਲੇ ਦੇ ਵਿੱਚ 5000 ਰੁਪਏ ਸੀ ਬਾਕੀ ਟੋਟਲ ਮਿਲਾ ਕੇ ਦਵਾਈਆਂ ਦੁਆਏ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀ ਆ 20000 ਦਾ ਨੁਕਸਾਨ ਹੋ ਗਿਆ ਇੰਡੀਆ ਕ੍ਰਾਈਮ ਨਿਊਜ਼ ਝੂਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ